1984 ਦੇ ਵਿੱਚ ਕਿ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ, ਇੰਦਰਾ ਗਾਂਧੀ ਕਾਂਡ ਹੋਇਆ, ਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਿਵਾਰ ਸੀ ਜਿਹੜੇ ਆਪਣੇ ਪਰਿਵਾਰਾਂ ਨਾਲੋਂ ਵੀ ਵਿਛੜ ਗਏ ਤੇ ਕਈਆਂ ਦਾ ਕਤਲੇਆਮ ਹੋ ਗਿਆ, ਕਈ ਪਰਿਵਾਰ ਹੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ। ਤੇ ਜੋ ਮੇਰਾ ਪਰਿਵਾਰ ਹੈ, ਇਹ ਵੀ 1984 ਦੇ ਦੰਗਿਆਂ ਦੇ ਤੋਂ ਪੀੜਤ ਹੈ। ਤੇ ਉਸ ਟਾਈਮ ਤੇ ਆਪਣੀ ਜਾਨ ਬਚਾਉਣ ਲਈ 2-3 ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ Amritsar ਮੂਵ ਕੀਤਾ, ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ। ਤੇ ਸਰਕਾਰੀ ਪਲਾਟ ਮਿਲਣ ਦੇ ਕੁਝ ਟਾਈਮ ਬਾਅਦ ਹੀ ਕਿਸੇ ਕੁਝ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਹਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ, ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ। ਤੇ ਹੋਰ ਬਸ ਇੱਕ ਅਪੀਲ ਹੈ ਆਪਣੇ ਜੋ ਵੀ Sikh community, Sikh Punjabi and NRIs ਹੈਗੇ ਨੇ ਕਿ ਜਿਹੜੇ ਵੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ, ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਨੂੰ ਥੋੜ੍ਹਾ ਇੰਪਰੂਵ ਕਰ ਸਕਦੇ ਨੇ, ਉਹ ਮਦਦ ਲਈ ਅੱਗੇ ਆ ਸਕਦੇ ਨੇ। ਤੇ ਅਗਰ ਕੋਈ ਇਹਨਾਂ ਦੀ ਲੀਗਲੀ ਤੌਰ 'ਤੇ ਵੀ ਹੈਲਪ ਕਰ ਸਕਦਾ ਹੈ ਤੇ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸ ਦਿਓ।
ਜੀ, ਅਗਰ ਕਿਸੇ ਨੇ ਪਰਿਵਾਰ ਨੂੰ ਮਿਲਣਾ ਹੋਵੇ ਤਾਂ ਉਹ housing board colony 103 number quarter, Ranjit avenue, Amritsar ਆ ਕੇ ਮਿਲ ਸਕਦਾ ਹੈ।
ਸੰਪਰਕ ਨੰਬਰ ਵੀ ਦੱਸ ਦਿਓ।
ਸੰਪਰਕ ਨੰਬਰ ਹੈ 95011 98906।
ਇੰਗਲਿਸ਼ 'ਚ
9501198906।
ਦੇਖੋ, ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਤ ਪਰਿਵਾਰ ਨੇ, ਜੋ ਸੁੱਖ ਸਹੂਲਤਾਂ ਸਰਕਾਰ ਵੱਲੋਂ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹ ਮਿਲੀਆਂ ਨਹੀਂ। ਤੇ ਸਾਡੀ ਭੈਣ ਨੇ, ਮਨਪ੍ਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਪਹੁੰਚ ਕੀਤੀ, ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ। ਇੱਕ ਤੇ ਮਾਤਾ ਜੀ ਜਿਨ੍ਹਾਂ ਦੀ 80-85 ਸਾਲ ਉਮਰ ਹੋ ਗਈ, ਉਹਨਾਂ ਕੋਲ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਫਿਰ ਉਹਨਾਂ ਦੇ ਬੇਟਾ ਵਾ, ਉਹਨਾਂ ਦੇ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਆ ਔਰ ਇਲਾਜ ਨਹੀਂ ਕਰਵਾ ਪਾ ਰਹੇ ਉਹ। ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਂਭ ਕੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾਂ ਸੀ ਉਹਨਾਂ ਤੋਂ ਬਿਲਕੁਲ ਹੀ ਵਾਂਝੇ ਨੇ। ਰੈੱਡ ਕਾਰਡ ਬਣਿਆ ਇਹਨਾਂ ਦਾ। ਔਰ ਮੈਂ ਆਪਣੀ ਸਿੱਖ ਕੌਮ ਨੂੰ, ਆਪਣੇ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, NRI ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰ ਕਿ ਭਰਾਓ, ਅੱਜ ਉਹ ਵੇਲਾ ਵਾ, ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਾਰਿਆਂ ਨੇ ਉਹ ਸਜ਼ਾ ਹੰਢਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ। ਤੇ ਅੱਜ ਉਹਨਾਂ ਦਾ ਬੁਢਾਪਾ ਔਰ ਅਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ, ਉਹਦੇ ਵੀ ਬੜੇ ਬੁਰੇ ਹਾਲਾਤ ਨੇ ਤੇ ਕਿਰਾਏ ਤੇ 2500 ਰੁਪਏ ਦਾ ਘਰ ਆ, ਘਰ 'ਚ ਖਾਣ ਲਈ ਇੱਕ ਦਾਣਾ ਨਹੀਂ, ਬਹੁਤ ਹੀ ਬੁਰੇ ਹਾਲਾਤ ਨੇ। ਮੈਂ ਆਪ ਜਦੋਂ ਆ ਕੇ ਵੇਖਿਆ, ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ, ਅੱਜ ਵੇਖਿਆ ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ, ਪਰ ਕੋਈ ਨਹੀਂ ਆਇਆ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਸੀਂ ਇਸ ਪਰਿਵਾਰ ਦੀ ਸਾਰ ਲਈ, ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ। ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਭਰਾਓ, ਆਪਾਂ ਮਦਦ ਕਰੀਏ ਇਸ ਪਰਿਵਾਰ ਦੀ। ਮਦਦ ਆਪਾਂ ਕਰਨੀ, ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ, ਜਿੰਨੇ ਜੋਗੇ ਤੁਸੀਂ ਜੇ। ਇੱਥੇ ਡਾਇਰੈਕਟ ਹੀ ਆਓ, ਜਿੰਨੀ ਜਿੰਨੀ ਮਦਦ ਕਰ ਸਕਦੇ ਜੇ, ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ, ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ, ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ। ਅੱਜ ਲੋੜ ਹੈ ਇਸ ਪਰਿਵਾਰ ਨੂੰ, ਆਪਣੇ ਕਰਕੇ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ। ਔਰ ਮੈਂ ਕੱਲ ਨੂੰ ਇਸ ਪਰਿਵਾਰ ਨੂੰ ਡੀਸੀ ਸਾਹਿਬ ਕੋਲ ਲੈ ਕੇ ਜਾਊਂਗਾ Amritsar ਦੇ ਕੋਲ, ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ, ਇਹਨਾਂ ਦਾ ਹੱਕ ਬਣਦਾ, ਉਹ ਆਖਰੀ ਸਾਹ ਤੱਕ ਲੜ ਕੇ ਇਹਨਾਂ ਨੂੰ ਦਵਾਊਂਗਾ।
ਇੱਕਦਮ 4-5 ਹਜ਼ਾਰ ਦਾ ਹਜੂਮ ਆ ਗਿਆ ਤੇ ਉਹ ਪਹਿਲੋਂ ਨਾ ਮੇਰੇ ਘਰ ਵਾਲੇ ਨੂੰ ਕਹਿੰਦੇ ਜ਼ਹਿਰੀਲਾ ਨਾਗ ਹੈ। ਤੇ ਉਹ ਪੱਥਰ ਲੈ ਕੇ ਖੜੇ ਸੀ, ਕਈ ਕੁਛ ਲੈ ਕੇ ਖੜੇ ਸੀ। ਮੈਂ ਅੱਗ ਸੇਕ ਰਹੀ ਸੀ, ਅੱਗ ਤੋਂ ਚੁੱਕ ਚੁੱਕ ਕੇ ਡਾਂਗਾਂ ਉਹਨਾਂ ਨੇ ਮਾਰੀਆਂ। ਮੇਰੀਆਂ ਬਾਹਾਂ ਕਾਫੀ ਸੁੱਜੀਆਂ ਹੋਈਆਂ ਸੀ। ਕਹਿੰਦੇ ਇਹਨਾਂ ਬੱਚਿਆਂ ਨੂੰ ਮਾਰ ਦੇਣਾ ਹੈ, ਤਾਂ ਮੈਂ ਕਿਹਾ ਪਹਿਲੋਂ ਅਸੀਂ ਮਰਾਂਗੇ, ਪਿੱਛੋਂ ਸਾਡੇ ਬੱਚਿਆਂ ਨਾਲ ਜੋ ਹੋਏਗਾ ਹੋਏਗਾ।
ਕਿੰਨੇ ਬੱਚੇ, ਫਿਰ ਕਿੱਦਾਂ ਜਾਨ ਬਚਾਈ ਆਪਣੀ?
ਬੜੀ ਮੁਸ਼ਕਲ ਜਾਨ ਬਚਾਈ। ਪਿੱਛੋਂ ਤੱਕ ਵੈਰ ਪਏ ਰਹੇ। ਪਿੱਛੋਂ ਕਹਿੰਦੇ ਜਦੋਂ ਇਹ ਕੰਮ ਤੋਂ ਤਨਖਾਹ ਲਿਆਏਗਾ, ਅਸੀਂ ਹਮਲਾ ਬੋਲ ਦਾਂਗੇ।
ਹੋਰ ਕੀ ਕੀ ਹਾਲਾਤ ਦੇਖੇ ਦਿੱਲੀ ਦੇ?
ਦਿੱਲੀ ਦੇ ਬੜੇ ਹਾਲਾਤ, ਅਸੀਂ ਕਹਿੰਦੇ ਸੀ ਮਾਰ ਦੇਣਾ ਇਹਨਾਂ ਨੂੰ ਤੇ ਅੱਗ ਲਾ ਦੇਣੀ ਹੈ ਘਰਾਂ ਨੂੰ।
ਉਦੋਂ ਬੱਚੇ ਛੋਟੇ ਕਿੰਨੇ ਸੀ? ਕਿੰਨੀ ਉਮਰ ਸੀ ਬੱਚਿਆਂ ਦੀ ਤੇ ਕਿੰਨੇ ਬੱਚੇ ਤੁਹਾਡੇ?
ਇਹਦੀ 18 ਕੁ ਸਾਲ ਦੀ ਸੀ ਤੇ ਲੜਕੀ 13 ਕੁ ਸਾਲ ਦੀ ਸੀ। ਤੇ ਇਹ ਨਾ ਬੜੀ ਮੁਸ਼ਕਲ ਅਸੀਂ ਜਾਨ ਬਚਾਈ। 9 ਮਹੀਨੇ ਅਸੀਂ ਗੁਰਦੁਆਰੇ ਰਹੇ ਹਾਂ।
ਦਿੱਲੀ ਦੇ ਜੀ ਬਹੁਤ ਮਾੜੇ ਹਾਲਾਤ ਵੇਖੇ ਆ, ਮਸਾਂ ਹੀ ਆਪਾਂ ਜਾਨਾਂ ਬਚਾ ਕੇ ਉੱਥੋਂ ਨਿਕਲੇ ਆ। ਬਾਬਾ ਜੀ ਦੇ ਵੀ ਹੱਥ ਪੈਰ ਡਾਂਗਾਂ ਡੂੰਗਾ ਮਾਰ ਕੇ ਹੱਥ ਪੈਰ ਤੋੜ ਦਿੱਤੇ ਗਏ। ਮੈਨੂੰ ਕਹਿੰਦੇ ਸੀ ਅੱਗ ਲਾ ਕੇ ਬਸ ਸੱਪ ਦਾ ਬੱਚਾ, ਇਹਨੂੰ ਮਾਰ ਦਿਓ, ਕੁਚਲ ਦਿਓ। ਅੱਗਾ 5000 ਦਾ ਹਜੂਮ ਸੀ ਦੇ ਵਿੱਚ ਹੱਥਾਂ 'ਚ ਕੈਨੀਆਂ, ਪੈਟਰੋਲ ਦੀਆਂ ਕੈਨੀਆਂ, ਹੱਥਾਂ ਵਿੱਚ ਟਾਇਰ ਗਲ 'ਚ ਪਾ ਕੇ ਅੱਗ ਲਾਉਂਦੇ ਕਰਦੇ ਸੀ ਬਸ।
ਜਦੋਂ ਮਾਹੌਲ
ਅਸੀਂ ਭੱਜ ਕੇ ਭੱਜ ਕੇ ਮਸਾਂ ਹੀ ਜਾਨਾਂ ਬਚਾਈ। ਗੁਰਦੁਆਰਾ ਸਾਹਿਬ 9 ਮਹੀਨੇ ਗੁਰਦੁਆਰੇ ਸਾਹਿਬ ਆਪਾਂ ਕੱਟੇ ਜਾਨਾਂ
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹਦੇ 17 18 ਕੁ ਸਾਲ ਉਮਰ ਸੀ।
ਜਵਾਨ ਸੀ। ਤੁਸੀਂ ਅੱਖੀਂ ਸਾਰਾ ਆਪਣਾ ਵਾਕਿਆ ਵੇਖਿਆ?
ਹਾਂਜੀ, ਬਹੁਤ ਜਦੋਂ ਤੇ ਰੂਹ ਕੰਮ ਜਦੋਂ ਬਹੁਤ ਜ਼ਿਆਦਾ ਬਹੁਤ ਮਾੜੇ ਮਾੜੇ ਹਾਲਾਤ ਸੀ, ਬੜੇ ਮਾੜੇ ਹਾਲਾਤ ਆ।
ਮਾੜੇ ਹਾਲਾਤ ਸੀ।
ਜੋ ਅੱਜ 39 40 ਸਾਲ ਤਕਰੀਬਨ ਹੋ ਗਏ ਆ ਸਾਨੂੰ ਤਕਰੀਬਨ ਹਾਲਾਤ ਸੁਧਰੇ ਨੇ। ਘਰ ਦਾ ਕੋਈ ਸੈਟਿੰਗ ਨਹੀਂ ਹੋਈ ਘਰ ਦੀ, ਕੋਈ ਕੁਛ ਨਹੀਂ, ਕੋਈ ਕੰਮ ਕਾਰ ਨਹੀਂ ਸੈੱਟ ਕੋਈ। ਮਾਤਾ ਇੰਨੀ ਬਜ਼ੁਰਗ ਹੈ, ਮਾਤਾ ਕੋਲੋਂ ਵੀ ਕੰਮ ਨਹੀਂ ਹੁੰਦਾ ਵਿਚਾਰੀ ਕੋਲੋਂ।
ਕੀ ਮੰਗ ਕਰਦੇ ਹੋ?
ਕੰਮ ਮਾਤਾ ਮੰਗ ਸਰਕਾਰ ਕੋਲ ਕਰਦੇ ਆ ਜੋ ਸੈੱਲ ਕਾਵਾ ਦਿੱਤਾ ਜਾਵੇ ਕੁਛ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।